ਸਾਬਕਾ ਜਥੇਦਾਰ ਕੇਸਗੜ੍ਹ ਅਤੇ ਦਰਬਾਰ ਸਾਹਿਬ ਦੇ ਗ੍ਰੰਥੀ ਸੁਲਤਾਨ ਸਿੰਘ ਦੀ ਬਦਲੀ ਕਰ ਦਿੱਤੀ ਗਈ ਹੈ। ਦਰਅਸਲ ਬਦਲੀ ਪਿੱਛੇ ਕੀ ਕਾਰਨ ਹਨ ਅਤੇ ਕਿਉਂ ਕੀਤੀ ਗਈ ਹੈ, ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਉਹਨਾਂ ਦੀ ਬਦਲੀ ਦਰਬਾਰ ਸਾਹਿਬ ਤੋਂ ਹੁਣ ਸਿੱਧਾ ਮੁਕਤਸਰ ਕਰ ਦਿੱਤੀ ਗਈ ਹੈ। ਇੰਨੀ ਦੂਰ ਬਦਲੀ ਕਰਨ ਦਾ ਕਾਰਨ ਫਿਲਹਾਲ ਸ਼੍ਰੋਮਣੀ ਕਮੇਟੀ ਨੇ ਕੁਝ ਹੋਰ ਦੱਸਿਆ ਹੈ, ਇਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ ਅਤੇ ਅਸਲ ਵਜ੍ਹਾ ਕੀ ਹੈ, ਅਸਲ ਕਾਰਨ ਕੀ ਹੈ, ਕੀ ਗਿਆਨੀ ਹਰਪ੍ਰੀਤ ਇਸ ਦੀ ਵਜ੍ਹਾ ਹਨ, ਇਸ ਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਸੋ ਰੁਖ ਕਰਦੇ ਹਾਂ ਪੂਰੀ ਖਬਰ ਵੱਲ। ਤਖਤ ਸ੍ਰੀ ਕੇਸਗੜ੍ਹ ਦੇ ਸਾਬਕਾ ਜਥੇਦਾਰ ਤੇ ਦਰਬਾਰ ਸਾਹਿਬ ਦੇ ਮੌਜੂਦਾ ਗ੍ਰੰਥੀ ਸੁਲਤਾਨ ਸਿੰਘ ਦੀ ਹੱਸਣ ਕਰਕੇ ਬਦਲੀ ਕਰ ਦਿੱਤੀ। ਦਰਅਸਲ ਅੰਮ੍ਰਿਤਸਰ ਕਿਸੇ ਸਮਾਗਮ ਵਿੱਚ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ akali dal ਪੁਨਰ ਸੁਰਜੀਤ ਅਤੇ ਗਿਆਨੀ ਸੁਲਤਾਨ ਸਿੰਘ ਪਹੁੰਚੇ ਹੋਏ ਸਨ। ਇਕੱਠੇ ਬੈਠੇ ਸਨ, ਗੱਲਬਾਤ ਕਰ ਰਹੇ ਸਨ, ਹਾਸਾ ਮਜ਼ਾਕ ਵੀ ਕਰ ਰਹੇ ਸਨ, ਪਰ ਇਹ ਗੱਲਬਾਤ ਸ਼੍ਰੋਮਣੀ ਕਮੇਟੀ ਅਤੇ ਆਗੂਆਂ ਦੇ ਧਿਆਨ ਹੇਠ ਆ ਗਈ ਅਤੇ ਗਿਆਨੀ ਸੁਲਤਾਨ ਸਿੰਘ ਦੀ ਬਦਲੀ ਕਰ ਦਿੱਤੀ। ਹੁਣ ਗਿਆਨੀ ਸੁਲਤਾਨ ਦੀ ਬਦਲੀ ਮੁਕਤਸਰ ਕਰ ਦਿੱਤੀ ਹੈ, ਪਰ ਸ਼੍ਰੋਮਣੀ ਕਮੇਟੀ ਨੇ ਬਿਆਨ ਦਿੱਤਾ ਹੈ ਕਿ ਇਹ ਬਦਲੀ ਰੂਟੀਨ ਕਾਰਵਾਈ ਕਰਕੇ ਕੀਤੀ ਗਈ ਹੈ, ਉਸ ਦਾ ਇਸ ਵੀਡੀਓ ਨਾਲ ਅਤੇ ਗਿਆਨੀ ਹਰਪ੍ਰੀਤ ਸਿੰਘ ਨਾਲ ਕੋਈ ਲੈਣ ਦੇਣ ਨਹੀਂ ਹੈ। ਉਹਨਾਂ ਨੇ ਕਿਹਾ ਕਿ ਜਿਹੜਾ ਅਸਾਮ ਤੋਂ ਨਗਰ ਕੀਰਤਨ ਆ ਰਿਹਾ ਹੈ, ਉਸ ਦੇ ਪ੍ਰਬੰਧਾਂ ਦੇ ਲਈ ਅਗਲੇ ਹੁਕਮਾਂ ਤੱਕ ਗਿਆਨੀ ਸੁਲਤਾਨ ਸਿੰਘ ਨੂੰ ਮੁਕਤਸਰ ਭੇਜਿਆ ਗਿਆ। ਗਿਆਨੀ ਸੁਲਤਾਨ ਸਿੰਘ ਨੇ ਇਸ ਉੱਤੇ ਕੋਈ ਟਿੱਪਣੀ ਫਿਲਹਾਲ ਨਹੀਂ ਕੀਤੀ ਹੈ। ਇਸ ਨੂੰ ਲੈ ਕੇ ਰਾਜਨੀਤੀ ਨਹੀਂ ਹੋਣੀ ਚਾਹੀਦੀ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨੇ ਆਪ ਵੀ ਕਿਹਾ ਸੀ ਕਿ ਮੈਂ ਜੇ ਪ੍ਰਧਾਨ ਬਣ ਜਾਵਾਂਗਾ ਪਰ ਕੋਈ ਚੋਣ ਨਹੀਂ ਲੜਾਂਗਾ। ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ, ਪਰ ਕਈ ਸਿਆਸਤਦਾਨਾਂ ਨੂੰ ਹਾਲੇ ਵੀ ਉਹਨਾਂ ਦੀ ਇਹ ਗੱਲ ਪਸੰਦ ਨਹੀਂ ਆਈ। ਆਮ ਤੌਰ ਤੇ ਸ਼੍ਰੋਮਣੀ ਕਮੇਟੀ ਵਿੱਚ ਇਹੋ ਜਿਹੀਆਂ ਬਦਲੀਆਂ ਹੁੰਦੀਆਂ ਰਹਿੰਦੀਆਂ ਹਨ, ਪਰ ਇਹ ਬਦਲੀ ਕੋਈ ਨਵੀਂ ਨਹੀਂ। ਪਰ ਜਦੋਂ ਕੋਈ ਸ਼ਿਕਾਇਤ ਹੋਵੇ ਜਾਂ ਕੋਈ ਸਿਆਸੀ ਮੁੱਦਾ ਹੋਵੇ ਤਾਂ ਵੱਡੀ ਬਦਲੀ ਹੁੰਦੀ ਹੈ। ਇਹੀ ਗੱਲ ਹੈ ਜਿਹੜੀ ਗਿਆਨੀ ਸੁਲਤਾਨ ਸਿੰਘ ਨਾਲ ਹੋਈ। ਪਰ ਕੀ ਗਿਆਨੀ ਸੁਲਤਾਨ ਸਿੰਘ ਨੂੰ ਗਿਆਨੀ ਹਰਪ੍ਰੀਤ ਸਿੰਘ ਨਾਲ ਬੈਠਣ ਦੀ ਸਜ਼ਾ ਦਿੱਤੀ ਗਈ ਹੈ? ਕੀ ਗਿਆਨੀ ਸੁਲਤਾਨ ਸਿੰਘ ਨੂੰ ਗਿਆਨੀ ਹਰਪ੍ਰੀਤ ਸਿੰਘ ਨਾਲ ਹੱਸਣ ਦੀ ਸਜ਼ਾ ਦਿੱਤੀ ਗਈ ਹੈ, ਜੱਫੀ ਦੀ ਸਜ਼ਾ ਦਿੱਤੀ ਗਈ ਹੈ? ਸੋ ਇਸ ਕਰਕੇ ਹੁਣ ਪੰਥ ਦੇ ਵਿੱਚ ਚਰਚਾ ਛਿੜ ਚੁੱਕੀ ਹੈ। ਉਹਨਾਂ ਦੀ ਬਦਲੀ ਇਸ ਕਰਕੇ ਵੀ ਕੀਤੀ ਗਈ ਹੈ ਕਿਉਂਕਿ ਵੱਡੇ ਆਗੂਆਂ ਨੂੰ ਗਿਆਨੀ ਹਰਪ੍ਰੀਤ ਸਿੰਘ ਨਾਲ ਬੈਠਣਾ ਗਿਆਨੀ ਸੁਲਤਾਨ ਸਿੰਘ ਦਾ ਜਚਿਆ ਨਹੀਂ, ਅਤੇ ਜ਼ਰੂਰੀ ਨਹੀਂ ਕਿ ਕੋਈ ਵੱਡਾ ਆਗੂ ਜਾਂ ਕੋਈ ਇੱਕ ਧਿਰ ਗਿਆਨੀ ਹਰਪ੍ਰੀਤ ਸਿੰਘ ਨੂੰ ਪਸੰਦ ਨਾ ਕਰਦੀ ਹੋਵੇ ਤਾਂ ਜੋ ਉਸ ਦੀ ਸਜ਼ਾ ਕਿਸੇ ਹੋਰ ਨੂੰ ਕਿਉਂ ਮਿਲੇ। ਇਹੋ ਜਿਹੇ ਮੰਚਾਂ ਅਤੇ ਸਮਾਗਮਾਂ ਤੇ ਅਕਸਰ ਆਗੂ ਇਕੱਠੇ ਹੋ ਹੀ ਜਾਂਦੇ ਹਨ ਅਤੇ ਸਿੱਖ ਪੰਥ ਦੇ ਵਿੱਚ ਸਿਆਸਤ ਵੀ ਨਾਲ-ਨਾਲ ਹੀ ਚੱਲਦੀ ਹੈ, ਕਿਉਂਕਿ ਛੇਵੇਂ ਗੁਰੂ ਇਹ ਸਿਧਾਂਤ ਦੇ ਕੇ ਗਏ ਸਨ। ਤੁਹਾਡੇ ਕੀ ਵਿਚਾਰ ਹਨ? ਤੁਸੀਂ ਇਸ ਨੂੰ ਲੈ ਕੇ ਤੁਸੀਂ ਸਾਡੇ ਨਾਲ ਵੀ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕਰ ਸਕਦੇ ਹੋ, ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ।
ਪਰ ਕੀ ਇਹ ਜਿਹੜਾ ਮੁੱਦਾ ਖੜਾ ਹੋ ਗਿਆ ਹੈ ਪੰਥ ਦੇ ਵਿੱਚ, ਸਿਆਸਤ ਦੇ ਵਿੱਚ, ਕਿ ਗਿਆਨੀ ਹਰਪ੍ਰੀਤ ਸਿੰਘ ਨਾਲ ਬੈਠਣਾ ਗਿਆਨੀ ਸੁਲਤਾਨ ਸਿੰਘ ਜੀ ਨੂੰ ਭਾਰੀ ਪੈ ਗਿਆ, ਤਾਂ ਕਰਕੇ ਉਹਨਾਂ ਦੀ ਬਦਲੀ ਕੀਤੀ ਗਈ ਹੈ? ਸੋ ਕਿਹਾ ਇਹੀ ਜਾ ਰਿਹਾ ਹੈ ਕਿ ਜਦੋਂ ਸਮਾਗਮ ਦੇ ਵਿੱਚ ਉਹ ਬੈਠੇ ਸਨ, ਗੱਲਬਾਤ ਕਰ ਰਹੇ ਸਨ, ਹਾਸਾ ਠਾਠਾ ਕਰ ਰਹੇ ਸਨ, ਤਾਂ ਇਸ ਕਰਕੇ ਉਹਨਾਂ ਦੀ ਜਿਹੜੀ ਬਦਲੀ ਹੈ ਮੁਕਤਸਰ ਕਰ ਦਿੱਤੀ ਗਈ ਹੈ। ਪਰ ਸ਼੍ਰੋਮਣੀ ਕਮੇਟੀ ਨੇ ਇਸ ਤੋਂ ਆਪਣਾ ਜਿਹੜਾ ਪੱਲਾ ਉਹ ਝਾੜ ਲਿਆ ਹੈ। ਉਹਨਾਂ ਨੇ ਕਿਹਾ ਕਿ ਇਹ ਰੂਟੀਨ ਦੀ ਕਾਰਵਾਈ ਕਰਕੇ ਜਿਹੜੀ ਬਦਲੀ ਕੀਤੀ ਗਈ ਹੈ। ਪਰ ਜਿਹੜੇ ਵਿਦਵਾਨ ਨੇ, ਕਈ ਆਗੂ ਨੇ ਜਿਹੜੇ ਇਸ ਕਾਰਵਾਈ ਨੂੰ ਦੇਖ ਰਹੇ ਨੇ, ਉਹ ਕਹਿ ਰਹੇ ਨੇ ਵੀ ਕਿ ਇੱਕ ਧਿਰ, ਕੋਈ ਵਿਅਕਤੀ ਵਿਸ਼ੇਸ਼ ਹੈ ਜਿਹੜਾ ਉਸ ਨੂੰ ਇਹ ਕਾਰਵਾਈ ਪਸੰਦ ਨਹੀਂ ਆਈ ਅਤੇ ਉਹਨਾਂ ਦਾ ਬੈਠਣਾ, ਗੱਲਬਾਤ ਕਰਨ ਦਾ ਤਰੀਕਾ ਉਹਨਾਂ ਨੂੰ ਵਧੀਆ ਨਹੀਂ ਲੱਗਿਆ, ਇਸ ਕਰਕੇ ਜਿਹੜਾ ਗਿਆਨੀ ਸੁਲਤਾਨ ਸਿੰਘ ਦੀ ਬਦਲੀ ਹੈ ਉਹ ਮੁਕਤਸਰ ਕਰ ਦਿੱਤੀ ਗਈ ਹੈ। ਫਿਲਹਾਲ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ, ਸਾਨੂੰ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇ ਸਕਦੇ ਹੋ।